ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨਾਂ ਦੇ ਅੰਦਰ ਦਇਆ ਵਸਦੀ ਹੈ। ਜਦੋਂ ਕਿਸੇ ਤੇ ਭੀੜ ਪੈਂਦੀ ਹੈ ਨਾ, ਤਾਂ ਇਨਸਾਨ ਕਿਤੇ ਨਾ ਕਿਤੇ ਘਰੋਂ ਨਿਕਲਦਾ। ਇਹ ਜਿਹੜੀ ਇਹ ਚੀਜ਼ ਹੈ, ਕਿਸੇ ਹੋਰ ਕੌਮ 'ਚ ਨਹੀਂ ਹੈਗੀ। ਇਹ ਵੋਟਾਂ ਬਣੀਆਂ ਸੀ ਦਰਿਆਵਾਂ ਲਈ, ਨਦੀਆਂ ਲਈ, ਪਰ ਪੁੱਤਾਂ ਵਾਂਗੂ ਪਾਲੀ ਫਸਲ ਦੇ ਉੱਪਰ ਜਦੋਂ ਅਸੀਂ ਚਲਾਉਂਦੇ ਆ ਨਾ, ਤੁਸੀਂ ਸਾਡੇ ਹਿਰਦੇ ਤੋਂ ਪੁੱਛ ਕੇ ਦੇਖੋ ਵੀ ਸਾਡੇ ਹਿਰਦੇ ਤੇ ਕੀ ਬੀਤਦੀ ਆ, ਵੀ ਜਿਹੜੀ ਫਸਲ ਨੂੰ ਵੇਚ ਕੇ ਅਸੀਂ ਸਾਡੀਆਂ ਧੀਆਂ ਦੇ ਵਿਆਹ ਕਰਨੇ ਨੇ। ਮਤਲਬ ਹਿਰਦਾ ਤੁਹਾਨੂੰ ਖੋਲ੍ਹ ਕੇ ਨਹੀਂ ਦਿਖਾ ਸਕਦੇ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ, ਆਪਾਂ ਸਾਰੇ ਰਲ ਮਿਲ ਕੇ ਦੇਸ਼ ਵਿਦੇਸ਼ ਦੇ ਵਿੱਚ ਘਰਾਂ 'ਚ ਅਰਦਾਸਾਂ ਕਰੀਏ। ਅਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਕਣਕ ਵੀ ਇਕੱਠੀ ਕਰੋ ਪਿੰਡਾਂ 'ਚੋਂ। ਅਸੀਂ ਕਹਿੰਦੇ ਤੁਸੀਂ ਪਿੰਡਾਂ 'ਚੋਂ ਹਰ ਇੱਕ ਚੀਜ਼ ਉਹ ਇਕੱਠੀ ਕਰੋ ਜਿਹੜੀ ਅਸੀਂ ਆਪਣੇ ਘਰਾਂ 'ਚ ਵਰਤਦੇ ਹਾਂ। ਇਹਨਾਂ ਦੀਆਂ ਵਾਸ਼ਿੰਗ ਮਸ਼ੀਨਾਂ ਖਰਾਬ ਹੋ ਗਈਆਂ, ਇਹਨਾਂ ਦੇ ਬਾਥਰੂਮ ਟੁੱਟ ਗਏ, ਘਰ ਦੀਆਂ ਕੰਧਾਂ ਟੁੱਟ ਗਈਆਂ, ਪਸ਼ੂਆਂ ਵਾਲੇ ਵਿਹੜੇ ਡਿੱਗੇ, ਜਿੱਥੇ ਪਸ਼ੂ ਬੰਨ੍ਹਦੇ ਨੇ ਉਹ ਜਿਹੜੇ ਉਹ ਸਾਰਾ ਕੁਝ ਖਰਾਬ ਹੋ ਗਿਆ, ਮਸ਼ੀਨਾਂ ਖਰਾਬ ਹੋ ਗਈਆਂ, ਜਿੱਥੇ ਚਾਰਾ, ਇੱਕ ਇੱਕ ਚੀਜ਼ ਖਰਾਬ ਹੋ ਗਈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਵੀਰੇ ਸਮਝਦਾਰੀ ਨਾਲ ਫੈਸਲਾ ਲੈਣਾ ਚਾਹੀਦਾ। ਜਿਹੜੇ ਬੰਦੇ ਤਾਂ ਹੜ੍ਹ ਦੀ ਮਾਰ 'ਚ ਨੇ, ਮੈਂ ਕਹਿੰਦਾ ਉਹ ਸਾਲ ਸਾਲ ਦਾ ਸਟੋਰ ਕਰ ਲੈਣ, ਸਾਨੂੰ ਕੋਈ ਦੁੱਖ ਨਹੀਂ ਵੀਰੇ। ਪਰ ਜਿਨ੍ਹਾਂ ਦੇ ਘਰ 'ਚ ਪਾਣੀ ਨਹੀਂ ਵੜਿਆ, ਜੇ ਤਾਂ ਉਹ ਮਜ਼ਦੂਰ ਆ ਜਾਂ ਗਰੀਬ ਆ, ਉਹ ਕਰ ਲੈ ਜਾਵੇ ਚੀਜ਼, ਕਿਉਂਕਿ ਇਹ ਬਾਬੇ ਨਾਨਕ ਦਾ ਭੰਡਾਰ ਹੈ, ਇਹ 'ਚੋਂ ਮੁੱਕਣ ਵਾਲਾ ਕੁਝ ਨਹੀਂ ਵੀਰੇ, ਕੋਈ ਚੀਜ਼ ਮੁੱਕਣ ਵਾਲੀ ਨਹੀਂ। ਪਰ ਜਦੋਂ ਕੋਈ ਇਨਸਾਨ ਘਰੋਂ ਸਰਦਾ ਵਰਦਾ ਸਟੋਰ ਕਰਦਾ, ਉੱਥੇ ਕਿਤੇ ਨਾ ਕਿਤੇ ਦੁੱਖ ਲੱਗਦਾ ਵੀਰੇ। ਘਰ ਦੇਖੋ, ਜ਼ਿੰਦਗੀ 'ਚ ਬੰਦਾ ਇੱਕੋ ਵਾਰੀ ਬਣਾ ਪਾਉਂਦਾ। ਜੇ ਆਪਾਂ ਗੱਲ ਕਰੀਏ ਦੋਨੇ ਭਰਾ, ਆਪਾਂ ਆਪਣੀ ਜ਼ਿੰਦਗੀ 'ਚ, ਮੈਂ ਆਪਣੀ ਜ਼ਿੰਦਗੀ 'ਚ ਇੱਕੋ ਵਾਰੀ ਘਰ ਬਣਦਾ ਦੇਖਿਆ। ਪਰ ਜੇ ਉਹ ਘਰ ਦੇ ਵਿੱਚ 10-10 ਫੁੱਟ ਪਾਣੀ ਭਰਿਆ ਵਾ ਹੋਵੇ ਤੇ ਕੋਈ ਆ ਕੇ ਸਾਨੂੰ ਕਹਿਣ ਤੁਸੀਂ ਇੱਥੋਂ ਨਿਕਲ ਕੇ ਬਾਹਰ ਰਹੋ ਕਿਤੇ ਕੈਂਪ 'ਚ, ਕੋਈ ਸਾਨੂੰ ਰਾਸ਼ਨ ਦੇਣ, ਕੋਈ ਸਾਨੂੰ ਚਾਰਾ ਦੇਣ, ਤੁਸੀਂ ਸੋਚੋ ਮੇਰੇ ਦਿਲ ਤੇ ਕੀ ਬੀਤੂਗੀ। ਫਿਰ ਤੁਸੀਂ ਇਹੀ ਚੀਜ਼ ਉਹਨਾਂ ਦੇ ਦਿਲ ਤੇ ਪੁੱਛ ਕੇ ਦੇਖੋ। ਆਪਾਂ ਕਹਿ ਨਹੀਂ ਦਿੰਦੇ ਤੁਸੀਂ ਘਰ ਛੱਡ ਕੇ ਬਾਹਰ ਰਹੋ ਆ ਕੇ, ਘਰ ਛੱਡਣਾ ਬਹੁਤ ਔਖਾ ਵੀਰੇ। ਇੰਨਾ ਨਾ ਪਾਣੀ ਦੇ ਅਸੀਂ ਪਤਾ ਨਹੀਂ ਕਿੰਨੇ ਕੁ ਬੱਚੇ ਕੱਢੇ, ਕਿਉਂ ਬਣਦੇ ਜਾ ਰਹੇ ਨੇ। ਹੁਣ ਤਾਂ ਸਾਨੂੰ ਇਹ ਲੱਗਣ ਲੱਗ ਗਿਆ ਵੀ ਇੱਕ ਇੱਕ ਸੰਸਥਾ ਕੋਲੇ ਪੰਜ ਪੰਜ ਕਿਸ਼ਤੀਆਂ ਹੋਣ, ਕੀ ਪਤਾ ਕਿੱਥੇ ਬਿਪਤਾ ਪੈ ਜੇ, ਕਿਹਨੂੰ ਕੱਢਣਾ ਪੈ ਜੇ ਵੀਰੇ।